ਇਹ ਬੇਟਾ ਵੀ ਉੱਥੇ ਸੀ?
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਕਰ ਰਿਹਾ, ਮੈਂ ਕਰ ਰਿਹਾ।
ਅੱਛਾ।
ਕੀ?
ਸ਼ਾਦੀਪੁਰ ਸਾਹਿਬ, ਤੁਸੀਂ ਦੱਸ ਦਿਓ।
ਹਾਂਜੀ, ਇਹ ਜੇਕਰ ਤੋਂ ਆ, ਇਹਦੇ ਸਿਰ ਵਿੱਚ ਹੈ।
ਅੱਛਾ।
ਸਿਰ ਦੇ ਵਿੱਚ ਲੱਗੀ ਹੋਈ ਹੈ।
ਸ਼ਤਰਾਣੇ ਏਰੀਏ ਦੇ।
ਮਤਲਬ ਗੋਲੇ।
ਇਹ ਉਹ ਵੱਜਿਆ, ਉਹ ਜਿਹੜਾ ਟੀਅਰ ਗੈਸ ਵਾਲਾ।
ਟੀਅਰ ਗੈਸ
ਛਰਰਾ ਵੱਜ ਰਹੇ
ਦਾਣੇ ਜਿਹੜੇ ਪਿਸਟਲ ਦੇ ਨਾਲੋਂ ਜਾਂ ਦੂਜੇ ਨਾਲੋਂ।
ਅੱਛਾ।
ਹਾਂ।
ਇਹ ਸ਼ਰਾ ਇਹਦਾ ਮਤਲਬ ਜਿਹੜਾ ਦੁਨਾਲੀ ਦਾ
ਕੀ ਬਾਜਵਾ ਸਾਹਿਬ, ਉਹ ਕਿਹੜਾ ਮੰਨਦੇ ਆ, ਕਿਹੜਾ ਮੰਨਦੇ ਨੀ। ਹੁਣ ਆਏ ਦੁਨਾਲੀ ਵੀ ਲਾ ਲਓ, ਕੋਈ ਜਿਹੜਾ ਮੁੰਡੇ ਤੇ ਵੱਜਿਆ, ਉਹ ਕੋਈ ਪਿਸਟਲ ਵੀ ਦੱਸਿਆ, ਪਿਸਟਲ ਵੀ ਲੱਗੀ। ਕਾਫੀ ਕਾਫੀ ਡੂੰਘੀਆਂ ਸੱਟਾਂ ਲੱਗੀਆਂ ਸਿਰ ਦੇ ਵਿੱਚ ਹੈ ਜੀ।
ਸੱਟ ਤੇ
ਉਹ ਜਿਹੜਾ ਮੁੰਡੇ ਦੀ ਡੈਥ ਹੋਈ, ਉਹਨੂੰ ਸਿਰ ਦੇ ਵਿੱਚ ਲੱਗੀ ਹੋਈ, ਉਹ ਵੀ ਸਿਰ ਦੇ ਵਿੱਚ ਲੱਗੀ।
ਡਾਕਟਰ ਸਾਹਿਬ, ਹਾਂਜੀ ਸਾਹਿਬ, ਕੀ ਡਾਕਟਰ ਸਾਹਿਬ, ਇਹਦੇ ਲੜਕੇ ਦਾ ਕੀ ਆਇਆ ਵਿੱਚੋਂ?
ਸਰ, ਇਹ ਨਾ ਅੱਜ ਹੀ ਆਏ ਨੇ।
ਹਾਂਜੀ।
ਇਹ ਅੱਜ ਹੀ ਸਾਡੇ ਕੋਲ ਰਿਪੋਰਟ ਕੀਤੇ ਨੇ ਐਕਸਰੇ ਦੇ ਨਾਲ।
ਅੱਛਾ, ਅੱਜ ਹੀ ਆਇਆ।
ਹਾਂ, ਉਹ 'ਚ ਫੋਰਨ ਬਾਡੀ ਹੈ, ਅਜੇ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਵੀ ਕਿਵੇਂ।
ਨਹੀਂ, ਬਟ ਅੰਦਰੋਂ ਕੋਈ ਸਪਲਿੰਟਰ ਨਿਕਲੇ ਹੈ ਕਿ?
ਨਹੀਂ ਸਰ, ਨਿਕਲਿਆ ਕੁਝ ਨਹੀਂ ਹੈ। ਐਕਸਰੇ ਨਾਲ ਰਿਪੋਰਟ ਹੋਏ ਨੇ। ਐਕਸਰੇ 'ਚ ਉਹਨਾਂ ਨੂੰ ਆ ਫੋਰਨ ਬਾਡੀ ਲੱਗ ਰਹੀ ਸੀ, so they had reported, alleged ਹੈ ਕਿ ਵੀ ਹੋ ਸਕਦਾ ਹੈ, but we have to investigate Ajay.
ਇਹ ਕਿੰਨਾ ਟਾਈਮ ਲੱਗਦਾ ਪਤਾ ਕਰਨ ਤੇ?
ਸਰ, ਆਪਾਂ ਇੱਕ ਸੀਟੀ ਦੀ ਲੋੜ ਪੈ ਸਕਦੀ ਹੈ, ਤਾਂ ਉਹ ਕਰਾ ਕੇ ਫਿਰ ਆਪਾਂ ਨੂੰ ਪਤਾ ਲੱਗੇਗਾ ਡੈਸਟ ਐਂਡ ਆਲ ਦਾ ਵੀ ਕਿੱਥੇ ਹੈ ਜਾਂ ਕੀ ਨੇਚਰ ਹੈ ਉਸਦੀ, ਫਿਰ ਹੀ ਅੱਗੇ ਕਨਫਰਮ ਕਰ ਪਾਵਾਂਗੇ।
ਜਿਹੜੇ ਪਹਿਲੇ ਦੇ ਫੱਟੜ ਨੇ ਬੰਦੇ, ਉਹਨਾਂ ਦਾ ਕੋਈ ਇਨਵੈਸਟੀਗੇਸ਼ਨ ਹੁਣ ਤੱਕ ਉਹਨੇ? ਚਲੋ ਇਹ ਤੇ ਲੜਕਾ ਹੁਣ ਆਇਆ, ਜਿਹੜੇ ਪਹਿਲੇ ਆਏ ਉੱਥੇ ਕੀ ਆਇਆ?
ਉੱਥੇ ਵੀ ਸਰ ਉਹ ਪੈਲੇਟ ਦੇ ਆਏ ਨੇ।
ਇਹ ਤੇ ਪੈਲੇਟ ਤੇ ਆਇਆ ਹੀ ਨਾ। ਪੈਲੇਟ ਇਹ ਦੁਨਾਲੀ ਦਾ ਪੈਲੇਟ ਹੈ ਕਿ ਕੋਈ ਇਹ ਤੇ ਆਰਮਸ ਦਾ ਹੀ ਕੋਈ
ਸਰ, ਉਹ ਆਪਾਂ ਨਹੀਂ ਅਸੀਂ ਨਹੀਂ ਦੱਸ ਪਾਵਾਂਗੇ, ਉਹ ਇਨਕੁਆਇਰੀ ਦਾ ਕੰਮ ਹੈ।
ਪਰ ਜਿਹੜਾ ਪੈਲੇਟ ਤੇ ਫਿਰ ਵਿੱਚ
Sir, we will say it as a foreign body.
12 bore ਦਾ ਜੀ, 6 ਨੰਬਰ ਕਾਰਤੂਸ।
6 ਨੰਬਰ।
6 ਨੰਬਰ।
6 ਨੰਬਰ।
12 ਬੋਰ ਦਾ ਹੀ ਹੈ ਜ਼ਿਆਦਾ।
ਜਿਹੜੀਆਂ ਪੁਲਿਸ ਵੈਪਨ ਨਹੀਂ ਹੈ, ਪੁਲਿਸ ਵੈਪਨ ਨਹੀਂ ਹੈ ਵੈਸੇ ਯੂਜ਼।
ਪ੍ਰਾਈਵੇਟ ਬੰਦੇ ਵਰਤੇ ਹੋਏ ਨੇ ਇਸ ਭਜਾਣ ਵਾਸਤੇ, ਬੇਸਿਕਲੀ ਇੰਜਰਡ ਵੀ ਕਰ ਦੋ।
ਆ ਦੇਖੋ, ਇਹਨਾਂ ਦੇ ਦਾਣੇ ਜਿਹੜੇ ਲੱਗੇ ਨਾ।
ਮੈਂ ਆ ਗਿਆ ਜੀ, ਮੈਂ ਉਧਰ ਆ ਗਿਆ।
ਇੱਧਰ ਪਿੱਛੇ।
ਇੱਧਰ ਆ ਜਾਓ, ਇੱਧਰ ਵੀ ਇੱਧਰ ਆ ਜਾਓ ਤੁਸੀਂ, ਇਸ ਬੰਨੇ ਆ ਜਾਓ।
ਯਾਰ ਬੇਟਾ, ਕਿਹੜਾ ਪਿੰਡ ਹੈ ਤੇਰਾ?
ਜੈਕਰ ਤੋਂ ਜੀ, ਜੈਕਰ ਖਨੌਰੀ।
ਉਹ ਬਸ ਬੇਸਿਕਲੀ ਇਹ
ਉਹੀ ਬੱਚੇ, ਉਹੀ ਰੌਣੇ ਜਿਹੜੇ।
ਇਹ ਸੀ ਕਿ
ਕੈਮਰਾ ਥੋੜਾ ਨੀਚੇ ਕਰਿਓ ਭਾਜੀ ਮੋਬਾਈਲ ਜਨਾਬ।
ਜਾਨੀ ਤੌਰ ਤੇ ਵੀ ਹੋ ਗਿਆ
ਹਾਂਜੀ ਹਾਂ,
ਜਾਓ ਉੱਥੇ।
ਕਿੰਨੀ ਕੁ ਦੂਰੋਂ ਬੇਟਾ, ਪਤਾ ਤੇ ਲੱਗਦਾ ਤੈਨੂੰ ਫਾਇਰ ਹਾਂਜੀ?
ਮੇਰੇ ਜੀ 10 ਫੁੱਟ ਤੋਂ ਬਾਹਰ ਆ ਜੀ। 10 ਫੁੱਟ ਤੋਂ ਸਿਰਫ। ਮੈਨੂੰ ਮੈਂ ਅੱਗੇ ਵਧਿਆ ਜੀ, ਟਰੈਕਟਰ ਭੰਨਦੇ ਪਏ ਸਾਡੇ।
ਇਹ ਮੈਨੂੰ ਦੱਸੋ, ਜਿਹੜਾ ਇਹ ਰਾਮ ਰੌਲਾ ਹੈ ਕਿ ਹਰਿਆਣੇ ਦੀ
ਪੰਜਾਬ ਦੀ ਸੀਮਾ 'ਚ ਜੀ।
ਅੱਛਾ, ਸੀਮਾ ਦੇ ਵਿੱਚ ਉੱਥੇ ਕਿਹੜਾ ਕ੍ਰਾਸ ਕੀਤਾ ਹੁੰਦਾ ਉੱਧਰ ਕੋਈ?
ਜਿਹੜਾ ਬੋਰਡ ਲੱਗਾ ਹੁੰਦਾ ਨਾ ਪੰਜਾਬ ਦਾ, ਵੀ ਉਹ ਦੂਜਾ ਜੀ ਆਇਆਂ ਵਾਲਾ ਵਗੈਰਾ, ਉਹ ਬੋਰਡ ਥੱਲੇ ਥਾ, ਟਰੈਕਟਰ ਭੰਨਣ ਦੇ ਸਨ, ਉਹਨਾਂ ਤੋਂ ਰੋਕਿਆ ਮੈਂ ਅੱਗੇ ਹੋ ਕੇ, ਤੇ ਜੀ ਮੇਰੇ ਇੱਧਰ ਵੀ ਪੁਲਿਸ ਸੀ ਤੇ ਇੱਧਰ ਵੀ ਪੁਲਿਸ ਹਰਿਆਣੇ ਦੀ ਆ ਗਈ ਸਾਹਮਣੇ ਮੇਰੇ।
ਆਪਣੀ ਪੁਲਿਸ ਕਿੱਥੇ ਸੀ ਪੰਜਾਬ?
ਆਪਣੀ ਪੁਲਿਸ ਤਾਂ ਜੀ ਦਿਖਦੀ ਨਹੀਂ ਸੀ ਕਿੱਥੇ ਆ, ਖਨੌਰੀ ਕੋਲ ਸੀ, ਉਦੋਂ ਅੱਗੇ ਨਹੀਂ ਸੀ ਹੈਗੀ। ਤੇ ਮੇਰੇ ਸਾਹਮਣੇ ਰਫਲ ਤਾਣ ਖੜ ਗਿਆ, ਮੈਂ ਕਿਹਾ ਡੰਡਾ ਸੁੱਟ ਦੇ, ਮੈਂ ਸੁੱਟ ਦਿੱਤਾ ਉੱਥੇ ਹੀ। ਤੇ ਜੀ ਇੰਦਾਂ ਉਹਨਾਂ ਨੇ ਫਾਇਰ ਕਰਤਾ, ਮੈਂ ਹਲਕਾ ਜਿਹਾ ਘੁੰਮਿਆ ਵਾਂ, ਮੇਰੇ ਵੱਖੀ ਚ ਲੱਗਾ, ਬਾਕੀ ਫਾਇਰ ਟਰੈਕਟਰ ਤੇ ਲੱਗਾ।
ਇਹ ਇਹਨਾਂ ਦੇ ਕੋਈ ਪੈਲੇਟ ਅਜੇ ਬੋਡੀ ਵਿੱਚੋਂ ਨਹੀਂ ਮਿਲਿਆ?
ਨਹੀਂ, ਐਕਸਰੇ ਹੋਇਆ।
ਅੰਦਰ ਹੀ ਨਹੀਂ ਜੀ, ਤਿੰਨੇ ਇਹਨਾਂ ਨੇ ਬਾਹਰ ਹੀ ਨਹੀਂ ਕੱਢੇ।
ਹੈਂ?
Sir, we have done the CT.
ਹਾਂ ਸਰ, ਸੀਟੀ ਸਕੈਨ ਹੋ ਗਿਆ।
ਸਰ, ਆਪਾਂ ਸੀਟੀ ਸਕੈਨ ਕਰਵਾਇਆ ਪੇਸ਼ੈਂਟ ਦਾ ਸਰ, ਚੈਸਟ ਦਾ ਵੀ ਕਰਾਇਆ ਔਰ ਐਬਡੋਮਨ ਦਾ ਵੀ ਕਰਵਾਇਆ। ਐਬਡੋਮਨ ਦੇ ਵਿੱਚ ਸਰ ਸਾਨੂੰ ਆਲਮੋਸਟ ਟੂ ਪੈਲੇਟਸ ਹਲੇ ਵੀ ਆਇਡੈਂਟੀਫਾਈ ਹੋਏ ਨੇ ਇਨਸਾਈਡ ਦਾ ਐਬਡੋਮੀਨਲ ਕੈਵਿਟੀ ਤੇ ਇੱਕ ਸਰ ਪੋਸਟੀਰੀਅਰ ਐਬਡੋਮੀਨਲ ਵਾਲ ਦੇ ਵਿੱਚ। ਉਹਦੇ ਵਿੱਚ ਸਰ ਆਪਾਂ ਓਪੀਨੀਅਨ ਲਿੱਤਾ ਸੀਗਾ ਸਰ ਸੀਟੀਵੀਐਸ ਡਾਕਟਰ ਦਾ ਵੀ, ਤੇ ਉਹ ਕਹਿ ਰਹੇ ਨੇ ਕਿ ਐਜ਼ ਸੱਚ ਉਹਨੂੰ ਕੰਜ਼ਰਵੇਟਿਵਲੀ ਹੀ ਮੈਨੇਜ ਕਰਨਾ ਹੈ, ਉਹਨੇ ਕੋਈ ਇੰਜਰੀ ਨਹੀਂ ਸਰ ਅੰਦਰ ਕੀਤੀ ਹੋਈ ਹੈ, ਤਾਂ ਉਹ they are still inside the body.
ਤੁਸੀਂ ਆਪਰੇਟ ਕਰਕੇ ਉਹ ਪੈਲੇਟਸ ਬਾਹਰ ਨਹੀਂ ਕੱਢਦੇ?
ਸਰ, ਐਕਚੁਅਲੀ ਉਹਦੇ ਵਿੱਚ ਸਰ ਫਿਰ chances of retrieval of pellet is less. Even sir, ਆਪਾਂ ਜੇ ਲੈਪਰੋਟਮੀ ਕਰਕੇ ਉਹ ਪੈਲੇਟ ਨੂੰ ਰਿਟਰੀਵ ਕਰਨ ਦੀ ਕੋਸ਼ਿਸ਼ ਵੀ ਕਰਦੇ ਹਾਂ ਸਰ, ਤਾਂ ਉਹਦੇ ਵਿੱਚ ਨੈਗੇਟਿਵ ਲੈਪਰੋਟਮੀ ਦੇ ਚਾਂਸਸ ਕਾਫੀ ਜ਼ਿਆਦਾ ਹੋ ਜਾਂਦੇ ਨੇ ਸਰ। ਮਤਲਬ 50% ਚਾਂਸਸ ਨੇ ਕਿ we can extract that bullet, but still ਅਗਰ ਸਰ ਉਹਦੀ ਕੋਈ ਮਤਲਬ ਇੰਜਰੀ ਨਹੀਂ ਕੀਤੀ ਉਹਨੇ, ਤਾਂ ਉਹਦੇ ਵਿੱਚ ਫਿਰ ਕਰਨ ਦੀ ਲੋੜ ਨਹੀਂ ਹੈ ਸਰ, ਅਨਲੈਸ ਐਂਡ ਅੰਟਿਲ
ਕਿਸੇ ਸਟੇਜ ਤੇ ਮੁੰਡਿਆਂ ਦੇ ਸਾਰਿਆਂ ਦੇ ਕੇਸ ਵੀ ਰਜਿਸਟਰ ਹੋਣੇ।
ਜੀ ਸਰ, ਜੀ।
ਜੇ ਆਪਾਂ ਵਿੱਚੋਂ ਰਿਟਰੀਵ ਕਰਾਂਗੇ ਤਾਂ ਹੀ ਕੋਈ ਸਾਬਤ ਕਰ ਪਾਓਗੇ। ਜੇ ਆਪਾਂ ਰਿਟਰੀਵ ਹੀ ਨਹੀਂ ਕਰਦੇ, ਚੀਜ਼ ਅੰਦਰ ਦੀ ਅੰਦਰ ਰਹਿ ਜਾਂਦੀ, how do you prove ਕਿ ਪੈਲੇਟ ਹੈ?
ਸਰ, ਉਹ ਤਾਂ
ਉਹ ਕਹਿਣਗੇ ਤੇ ਐਵੇਂ ਪੱਥਰੀ ਵੱਜਿਆ ਜੀ ਜਾਂ ਕੋਈ ਹੋਰ ਚੀਜ਼ ਵੱਜੀ ਜੀ ਤੱਕ।
ਸਰ, ਬਟ ਉਹ ਮਤਲਬ recommended ਜੀ।
ਚਲੋ, ਇਹ ਪਿਕ ਗੱਲ ਤੇ ਕਰਾਂਗੇ ਜੀ, ਜਿਹੜੀ ਥੋੜੀ ਜਿਹੀ ਭੈੜੀ ਕੀਤੀ ਨਾ ਸਰ ਇਸ ਗੱਲ ਦੀ।
ਨਹੀਂ, ਠੀਕ ਹੈ।
ਹਾਂ, ਇਹ ਗੱਲ ਹੈ, ਹੁਣ ਪਤਾ ਤੇ ਇਹਨਾਂ ਨੂੰ ਵੀ।
ਚਲੋ ਖਬਰ ਲੈਣ ਆਏ ਹੋ, ਠੀਕ ਹੈ, ਵਧੀਆ ਹੈ। ਆਪਣਾ ਫਰਜ਼
ਇਹ ਕਿਹੜਾ ਪਿੰਡ ਹੈ ਬੇਟਾ ਤੇਰਾ?
ਜੈਖਰ।
ਜੈਖਰ ਜੀ।
ਹਲਕਾ।
ਬਾਦਸ਼ਾਹ ਦੇ ਨਾਲ ਸਾਡੇ ਹਲਕੇ ਦੇ ਪੁਰਾਣੇ ਤੋਂ ਪਹਿਲਾਂ ਆਇਆ।
ਹੋਰ ਇਸ ਤੋਂ ਇਲਾਵਾ ਕੋਈ ਹੋਰ? ਤੁਸੀਂ ਕਿੱਦਾਂ ਦੇ ਆਏ ਹੋ?
ਮੈਂ ਜੀ 21 ਦੇ ਹੀ ਆਇਆ।
21 ਤਰੀਕ ਦੇ?
ਹਾਂਜੀ, ਇੱਕ ਹੱਥ 'ਚ ਸੀਗਾ, ਇਹ ਬਾਪ ਵੀ ਕੱਢ ਲਿਆ ਸੀ ਮੂੰਹ ਨਾਲ।
ਹਾਂਜੀ।
ਇੱਕ ਹੱਥ 'ਚ ਲੱਗਾ ਸੀ, ਇਹ ਬਾਪ ਵੀ ਕੱਢ ਲਿਆ ਸੀ ਮੂੰਹ ਨਾਲ।
ਉਹ ਨਿਕਲੇ ਆ?
ਹਾਂਜੀ, ਉਹ ਲੈ ਗਏ ਸਨ ਜੋੜਾ ਮਾਜਰਾ ਸਾਹਿਬ ਹੱਥ 'ਚੋਂ ਫੜ ਕੇ, ਕਹਿੰਦਾ ਨੂੰ ਚਾਹੀਦਾ, ਮੈਂ ਨਹੀਂ ਲੈਣਾ।
ਚੇਤਨ ਲੈ ਗਿਆ?
ਹਾਂਜੀ।
ਓਕੇ।
ਚਲੋ।
ਇਹ ਇਹਨਾਂ ਨੂੰ ਫਿਰ ਵੈਸੇ ਹੀ ਰੱਖਿਆ ਜੀ?
ਹਾਂਜੀ, ਆਬਜ਼ਰਵੇਸ਼ਨ ਹੀ ਰੱਖਿਆ।
ਆਬਜ਼ਰਵੇਸ਼ਨ 'ਚ ਹੀ ਰੱਖਿਆ।
ਯੈਸ। ਯੈਸ।
ਕੋਈ ਹੋਰ ਤੈਨੂੰ ਕੋਈ ਮਤਲਬ ਕੋਈ ਇਸ ਤੋਂ ਬਾਅਦ ਕੋਈ ਕਿਸੇ ਕਿਸਮ ਦੀ ਕੋਈ ਵੈਸੇ ਉਹ ਠੀਕ ਹੈ ਨਾ?
ਨਹੀਂ ਜੀ, ਕੋਈ ਹਾਂਜੀ।
ਅੱਛਾ, ਦੂਜਿਆਂ ਨੂੰ ਮਿਲੀ?
ਹਾਂਜੀ।
ਕਿਹੜੇ ਪਿੰਡ ਦਾ?
ਮੈਂ ਬੁਢਲਾਡੇ ਤੋਂ।
ਹੈ, ਬੁਢਲਾਡੇ ਕੋਲ।
ਹੈਗਾ ਜੀ।
ਹਾਂ, ਸਾਰੇ ਉਹ ਹੀ ਨੇ, ਸੇਮ ਹੀ। ਮੇਰੇ ਵੀ ਇਹੀ ਸੇਮ ਹੀ ਨੇ।
ਇੱਥੇ ਲੱਗੇ ਨੇ ਤੇ ਲੱਤਾਂ ਤੇ ਨਹੀਂ।
ਪੈਲਟ ਦੇ ਨਾਲ ਵੀ ਸਾਰੇ ਪੱਟਣ ਦੇ ਹੈਂ? ਕਿਹੜੇ ਪੈਲਟ ਦੇ? ਕਿਉਂ ਡਾਕਟਰ ਸਾਹਿਬ?
ਹਾਂਜੀ ਸਰ।
ਥੋੜਾ ਇਹਦੇ ਕਿੰਨੇ ਨੇ?
ਸਰ, ਇਹਦੇ ਵੀ sir left sided lung injury ਸੀਗੀ ਸਰ, ਲੈਫਟ ਸਾਈਡ ਤੇ ਸੀਗੀ ਸਰ। ਤਾਂ ਉਹ ਅੰਦਰ ਫੋਰਨ ਬਾਡੀ ਆਈ ਸੀ ਸਰ ਲੰਗਸ ਦੇ, ਤਾਂ ਉਹਨੇ ਇੰਜਰੀ ਕਰਕੇ ਲੈਫਟ ਸਾਈਡ ਛਾਤੀ ਦੇ ਵਿੱਚ ਸਰ ਖੂਨ ਤੇ ਥੋੜੀ ਹਵਾ ਦਾ ਮਤਲਬ ਕਹਿ ਲਓ ਕਿ ਇੰਡੀਕੇਸ਼ਨ ਹੋਈ ਸੀ। ਤਾਂ ਸਰ ਆਪਾਂ ਲੈਫਟ ਸਾਈਡ ਇਹਦੀ ਟਿਊਬ ਪਾਈ ਹੈ ਸਰ ਛਾਤੀ ਦੇ ਵਿੱਚ, ਉਹਦੇ ਕਰਕੇ ਇੰਜਰੀ ਹੋਈ ਸੀ ਸਰ।
ਬਚਾਅ ਹੈ ਵੈਸੇ?
ਹਾਂਜੀ ਸਰ, ਹੁਣ ਪੇਸ਼ੈਂਟ ਕੰਫਰਟੇਬਲ ਹੈ ਸਰ ਔਰ ਪੇਸ਼ੈਂਟ ਅੱਗੇ ਨਾਲੋਂ ਇੰਪਰੂਵ ਵੀ ਸਰ ਕੀਤਾ।
ਇੰਜਰੀ ਹੈ ਉਹ ਥੋੜੀ ਜਿਹੀ ਘਟ ਰਹੀ ਹੈ ਸੋਜਸ਼?
ਹਾਂਜੀ ਸਰ, ਅੱਗੇ ਨਾਲੋਂ ਇੰਪਰੂਵ ਹੈ। ਹਾਂਜੀ ਸਰ, ਇਹਨੂੰ ਵੀ ਸਰ 4 ਦਿਨ ਹੋ ਗਏ।
ਇਹ ਥੋੜੀ ਜਿਹੀ ਕੋਲੋਂ ਵੱਜੀ ਹੋਰ ਸੀ।
ਕਿਹੜਾ ਪਿੰਡ ਹੈ? ਬੁਢਲਾਡੇ।
ਲੰਗਸ ਦੇ ਵਿੱਚ ਇੰਜਰੀ ਤਾਂ ਹੋਈ ਸੀ?
ਉਹਨਾਂ ਨੇ ਤਾਂ ਬੜੀ ਉੱਧਰੋਂ ਆ ਕੇ ਜੀ, ਤਾਂ ਘੱਟੋ ਘੱਟ ਕਿਲੋਮੀਟਰ ਇੱਧਰ ਸੀ। ਜਦੋਂ ਪੈੜੀਆਂ ਵਿੱਚੋਂ ਆ ਕੇ ਜੀ ਸੇਵਾ ਕਰ ਰਹੇ ਸੀ, ਬਸ ਉਹਨਾਂ ਨੇ ਕੁਝ ਨਹੀਂ ਵੇਖਿਆ ਉਹਨੇ।
ਕਿੰਨੇ ਕੁ ਬੰਦੇ ਸੀ ਇਹ ਪੁਲਿਸ?
ਉਹ ਘੱਟੋ ਘੱਟ ਜੀ 150 ਹੋਣਾ ਜੀ।
ਵਰਦੀਆਂ ਵਾਲੇ ਸੀ?
ਕੋਈ ਕੁਝ ਵਰਦੀਆਂ 'ਚ ਸੀਗੇ, ਕੁਝ ਐਵੇਂ ਸੀਗੇ ਉਹ।
ਅੱਛਾ, ਤੁਸੀਂ ਫਾਇਰ ਹੁੰਦਾ ਵੇਖਿਆ?
ਹਾਂਜੀ, ਮੇਰੇ ਤਾਂ ਹੀ ਆਹ ਚੀਜ਼ਾਂ ਲੱਗੀਆਂ ਨੇ ਜੀ।
ਅੱਛਾ ਜੀ।